ਹੁਣ ਕੀ ਕੁਝ ਜਿਹੜਾ ਬਰਾਮਦ ਹੋਇਆ ਸਰ, ਉਹਦੇ ਵਿੱਚੋਂ ਕਿਹੜੀਆਂ? ਸਰ, ਦਾ ਬੈਕਗ੍ਰਾਉਂਡ ਕੀ ਪਤਾ ਲੱਗਿਆ ਜੀ, ਕਿਵੇਂ ਕਰਦੀ ਸੀ, ਕੀ ਨੌਲੇਜ ਸੀ, ਕੀ ਡਾਕਟਰ ਪੇਸ਼ੇ ਦੀ ਸੀਗੀ, ਇਹ ਕੁਝ ਪਤਾ ਲੱਗਿਆ?
ਨਹੀਂ, ਡਾਕਟਰੀ ਪੇਸ਼ੇ ਦੀ ਆਪਾਂ ਕਹਿ ਸਕਦੇ ਹਾਂ, ਏਐਨਐਮ ਹੈਲਥ ਵਿਭਾਗ ਦੇ ਵਿੱਚ ਸੀ, ਕਿਉਂਕਿ ਪਹਿਲਾਂ ਵੀ ਸੀਗੀਆਂ। ਜਿਵੇਂ ਅੱਜ ਇੱਥੇ ਆ ਕੇ ਇਨਫੋਰਮੇਸ਼ਨ ਹੋਈ ਹੈ ਕਿ ਪੰਜ
ਸਰ, ਅੱਜ ਜਿਹੜੀ ਟੀਮ ਦੇ ਵੱਲੋਂ ਜਿਹੜਾ ਇਹ ਮਸ਼ੀਨ ਲੱਭੀ ਹੈ ਜੀ, ਕਿਹੜੀ ਜਗ੍ਹਾ ਦੇ ਉੱਪਰੋਂ ਜਿਹੜੀ ਮਸ਼ੀਨ ਲੱਭੀ?
ਇਹ ਪਿੰਡ ਚੌਰਾ, ਜ਼ਿਲ੍ਹਾ ਪਟਿਆਲਾ ਦੇ ਵਿੱਚ।
ਸਰ, ਇਹ ਕੀ ਕੋਈ ਲੇਡੀ ਵਗੈਰਾ ਵੀ ਕਰੀ ਰਾਉਂਡ?
ਹਾਂਜੀ, ਇੱਥੇ ਲੇਡੀ ਹੈ ਜਿਹੜੀ ਡਿਪਾਰਟਮੈਂਟ ਦੇ, ਹੈਲਥ ਡਿਪਾਰਟਮੈਂਟ ਦੇ ਵਿੱਚੋਂ ਏਐਨਐਮ ਡਿਸਮਿਸ ਹੋਈ ਹੋਈ ਹੈ, ਮੀਨਾ ਰਾਣੀ। ਤੇ ਉਹਦੇ ਕੋਲੋਂ ਰਿਕਵਰ ਕੀਤੀ ਹੈ।
ਸਰ, ਕੋਈ ਪੇਸ਼ੈਂਟ ਵਗੈਰਾ ਵੀ ਐਡਮਿਟ ਸੀ ਜੀ?
ਐਡਮਿਟ ਨਹੀਂ ਸੀ। ਕੱਲ ਇੱਕ ਮਰੀਜ਼ ਇਹ ਤੋਂ ਕਰਾ ਕੇ ਗਿਆ ਸੀ ਟੈਸਟ। ਅਸੀਂ ਕੱਲ ਰੇਕੀ ਕਰਨ ਆਏ ਸੀਗੇ ਇੱਥੇ ਤੇ ਉਹਦੀ ਜਿਹੜੀ ਸਵਿਫਟ ਗੱਡੀ ਸੀ, ਉਹ ਸਾਡੀ ਰਡਾਰ ਤੇ ਆ ਗਈ ਸੀਗੀ ਤੇ ਉਹ ਮਰੀਜ਼ ਅੱਜ ਅਬੋਰਸ਼ਨ ਕਰਾਉਣ ਆਇਆ ਸੀ। ਕੱਲ ਇਹਨੇ ਉਹਦੇ ਟੈਸਟ ਕਰਕੇ ਉਹਨੂੰ ਦੱਸਿਆ ਸੀ ਕਿ ਉਹਦੇ ਪੇਟ 'ਚ ਪਲ ਰਿਹਾ ਜਿਹੜਾ ਭਰੂਣ ਹੈ ਤੇ ਉਹ ਇੱਕ ਬੱਚੀ ਹੈ, ਫੀਮੇਲ ਹੈ, ਉਹਨੂੰ ਕੁਝ ਗੋਲੀਆਂ ਦਿੱਤੀਆਂ ਜਿਹਦੇ ਨਾਲ ਅਬੋਰਸ਼ਨ ਹੋ ਜੇ। ਅੱਜ ਉਹ ਬਲੀਡਿੰਗ ਨਾਲ ਸਾਡੇ ਕੋਲੇ ਆਈ ਹੈ ਤੇ ਉਹਦੀ ਹਾਲਤ ਦੇਖਦੇ ਹੋਏ ਅਸੀਂ ਮਾਤਾ ਕੌਸ਼ੱਲਿਆ ਦੇ ਵਿੱਚ ਉਹਨੂੰ ਦਾਖਲ ਕਰਾਇਆ।
ਸਰ, ਇਹ ਇੱਥੇ ਹੀ ਪੱਕਾ ਪਰਮਾਨੈਂਟ ਐਡਰੈਸ ਹੈ ਜਾਂ ਇੱਥੇ ਚਲਾ ਰਹੇ ਸੀ ਕੰਮ ਵਗੈਰਾ?
ਨਹੀਂ, ਇਹਦਾ ਆਪਣਾ ਪਰਮਾਨੈਂਟ ਰਹੇ ਦੀ ਰਿਹਾਇਸ਼ ਹੈ ਇੱਥੇ।
ਸਰ, ਪਹਿਲਾਂ ਵੀ ਕੋਈ ਪਰਚੇ ਵਗੈਰਾ ਤੇ ਦਰਜ ਨੇ?
ਮੈਨੂੰ ਇੱਥੇ ਆ ਕੇ ਪਤਾ ਲੱਗਿਆ ਅੱਜ ਵੀ ਇਹ ਤੇ ਪਹਿਲਾਂ ਪੰਜ ਜਾਂ ਚਾਰ FIR ਹੈਗੀਆਂ ਨੇ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਮਿਲ ਜਾਣ ਸਾਨੂੰ।
ਸਰ, ਪਟਿਆਲੇ ਤੋਂ ਹੀ ਡਿਸਮਿਸ ਹੋਏ ਸੀਗੇ ਆਪਣੀ ਨੌਕਰੀ ਦੇ?
ਹਾਂ, ਇਹ ਕੌਲੀ, ਜ਼ਿਲ੍ਹਾ ਪਟਿਆਲਾ ਦੇ ਵਿੱਚ ਜੋਬ ਕਰਦੀ ਸੀ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅਸੀਂ ਜੋ ਰਿਕਵਰੀ ਮਿਲੀ ਹੈ, ਜੋ ਸਾਨੂੰ ਸਮਾਨ ਮਿਲਿਆ, ਉਹ ਸਾਰਾ ਸੀਲ ਕਰਕੇ ਪੁਲਿਸ ਨੂੰ ਹੈਂਡਓਵਰ ਕਰ ਦਿੰਦੇ ਹਾਂ। ਪੁਲਿਸ ਅੱਗੇ ਬਣਦੀ ਕਾਨੂੰਨੀ ਕਾਰਵਾਈ ਕਰ।
ਕੋਈ ਪਿਛਲਾ ਰਿਕਾਰਡ ਵਗੈਰਾ ਮਿਲਿਆ ਜੀ ਵੀ ਕਿੰਨੇ?
ਨਹੀਂ, ਕੋਈ ਰਿਕਾਰਡ ਕੋਈ ਨਹੀਂ ਮਿਲਿਆ।
ਕਿੰਨੇ ਚਿਰ ਤੋਂ ਚਲਾ ਰਹੇ ਸੀ ਜੀ?
ਨਹੀਂ, ਉਹ ਦੇਖੋ ਹੁਣ ਪੁਲਿਸ ਅੱਗੇ ਨੇ ਕਾਲ ਡਿਟੇਲ ਕਢਾਊਗੀ ਆਪਣਾ ਪੁਲਿਸ ਦੀ, ਉਹ ਇਨਵੈਸਟੀਗੇਸ਼ਨ ਪੁਲਿਸ ਦਾ ਕੰਮ ਹੈ।
Thank you.